ਭੂੰਡ ਆਸ਼ਿਕ ਕਰਦਾ ਸੀ ਪਰੇਸ਼ਾਨ, ਫਿਰ ਕੁੜੀ ਨੇ ਵੀ ਇੰਜ ਸਿਖਾਇਆ ਸਬਕ, ਤਰੀਕਾ ਜਾਣ ਪੁਲਿਸ ਵੀ ਰਹਿ ਗਈ ਹੈਰਾਨ। ਫੋਨ ਕਰਕੇ ਤੰਗ ਪਰੇਸ਼ਾਨ ਕਰਨ ਵਾਲੇ ਇੱਕ ਭੂੰਡ ਆਸ਼ਿਕ ਨੂੰ ਕੁੜੀ ਦੇ ਵੱਲੋਂ ਬੜੇ ਹੀ ਵੱਖਰੇ ਤਰੀਕੇ ਦੇ ਨਾਲ ਸਬਕ ਸਿਖਾਇਆ ਗਿਆ। ਦਰਅਸਲ ਇੱਕ ਨੌਜਵਾਨ ਦੇ ਵੱਲੋਂ ਕੁੜੀ ਦੇ ਉੱਤੇ ਦੋਸਤੀ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਸੀ। ਜਦੋਂ ਕੁੜੀ ਦੇ ਵੱਲੋਂ ਇਨਕਾਰ ਕੀਤਾ ਗਿਆ ਤਾਂ ਨੌਜਵਾਨ ਨੇ ਕੁੜੀ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਕੁੜੀ ਨੇ ਅਜਿਹੇ ਅਨੋਖੇ ਢੰਗ ਦੇ ਨਾਲ ਉਸ ਨੂੰ ਸਬਕ ਸਿਖਾਇਆ ਕਿ ਹੁਣ ਪੁਲਿਸ ਵੀ ਹੈਰਾਨ ਰਹਿ ਗਈ ਹੈ। ਤਾਂ ਇਹ ਮਾਮਲਾ ਆਗਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਭੂੰਡ ਆਸ਼ਿਕ ਦੇ ਵੱਲੋਂ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਫਿਰ ਕੁੜੀ ਨੇ ਅਨੋਖੇ ਤਰੀਕੇ ਦੇ ਨਾਲ ਉਸ ਨੂੰ ਸਬਕ ਸਿਖਾਇਆ ਕਿ ਪੁਲਿਸ ਵੀ ਹੈਰਾਨ ਰਹਿ ਗਈ ਹੈ। ਦਰਅਸਲ ਇੱਕ ਨੌਜਵਾਨ ਕੁੜੀ ਨੂੰ ਫੋਨ ਕਰਕੇ ਦੋਸਤੀ ਕਰਨ ਦਾ ਦਬਾਅ ਬਣਾ ਰਿਹਾ ਸੀ। ਪਹਿਲਾਂ ਤਾਂ ਕੁੜੀ ਇਨਕਾਰ ਕਰਦੀ ਰਹੀ, ਪਰ ਬਾਅਦ ਦੇ ਵਿੱਚ ਨੌਜਵਾਨ ਦੇ ਵੱਲੋਂ ਉਸ ਕੁੜੀ ਨੂੰ ਉਸ ਦੇ ਪਿਓ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਕੁੜੀ ਨੇ ਇਹ ਪੂਰੀ ਗੱਲ ਆਪਣੇ ਪਰਿਵਾਰ ਨੂੰ ਦੱਸੀ ਅਤੇ ਫਿਰ ਬਾਅਦ ਦੇ ਵਿੱਚ ਕੁੜੀ ਨੇ ਅਨੋਖੇ ਤਰੀਕੇ ਦੇ ਨਾਲ ਉਸ ਭੂੰਡ ਆਸ਼ਿਕ ਨੂੰ ਸਬਕ ਸਿਖਾਇਆ। ਕੁੜੀ ਨੇ ਫੋਨ ਕਰਕੇ ਭੂੰਡ ਆਸ਼ਿਕ ਨੂੰ ਮਿਲਣ ਦੇ ਲਈ ਬੁਲਾਇਆ ਤੇ ਕਾਰ 'ਚ ਬਿਠਾ ਕੇ ਸਿੱਧਾ ਥਾਣੇ ਲੈ ਗਈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਕੁੜੀ ਨੇ ਪੁਲਿਸ ਨੂੰ ਦੱਸਿਆ ਕਿ ਨੌਜਵਾਨ ਕਰੀਬ 2 ਮਹੀਨਿਆਂ ਤੋਂ ਉਸ ਨੂੰ ਫੋਨ ਕਰ ਰਿਹਾ ਸੀ। ਉਹ ਕੁੜੀ ਤੇ ਦੋਸਤੀ ਕਰਨ ਦਾ ਦਬਾਅ ਬਣਾ ਰਿਹਾ ਸੀ। ਪਹਿਲਾਂ ਤਾਂ ਉਹ ਉਸ ਨੂੰ ਇਨਕਾਰ ਕਰਦੀ ਰਹੀ, ਪਰ ਉਸਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਉਹ ਇੱਕ ਹਫ਼ਤੇ ਤੋਂ ਕੁੜੀ ਦੇ ਪਿਓ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਸੀ। ਉਹ ਡਰ ਗਈ ਅਤੇ ਉਸ ਨੂੰ ਲੱਗਿਆ ਕਿ ਉਹ ਨੌਜਵਾਨ ਕੁਝ ਵੀ ਕਰ ਸਕਦਾ ਹੈ, ਇਸ ਲਈ ਉਸਨੇ ਇਹ ਸਾਰੀ ਗੱਲ ਆਪਣੇ ਪਰਿਵਾਰ ਦੇ ਨਾਲ ਕੀਤੀ ਤੇ ਪਰਿਵਾਰ ਵਾਲਿਆਂ ਨੇ ਵੀ ਮਿਲ ਕੇ ਉਸ ਨੌਜਵਾਨ ਨੂੰ ਸਬਕ ਸਿਖਾਉਣ ਦੀ ਸੋਚੀ ਤੇ ਫਿਰ ਕੁੜੀ ਦੇ ਵੱਲੋਂ ਮੁੰਡੇ ਨੂੰ ਫੋਨ ਕਰਕੇ ਮਿਲਣ ਦੇ ਲਈ ਬੁਲਾਇਆ ਗਿਆ। ਜਦੋਂ ਮੁੰਡਾ ਕੁੜੀ ਨੂੰ ਮਿਲਣ ਪਹੁੰਚਿਆ ਤਾਂ ਪਰਿਵਾਰ ਵਾਲਿਆਂ ਦੇ ਵੱਲੋਂ ਉਸ ਨੂੰ ਫੜ ਲਿਆ ਗਿਆ ਤੇ ਫੜ ਕੇ ਥਾਣੇ ਲੈ ਗਏ। ਤਾਂ ਉੱਥੇ ਹੀ ਹੁਣ ਪੁਲਿਸ ਦੇ ਵੱਲੋਂ ਪਿਓ ਤੇ ਕੁੜੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਇੱਕ ਵੱਖਰੀ ਮਿਸਾਲ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਅਕਸਰ ਕੁੜੀਆਂ ਜਿਹੜੀਆਂ ਨੇ ਉਹ ਡਰ ਜਾਂਦੀਆਂ ਨੇ ਤੇ ਘਰਾਂ ਦੇ ਵਿੱਚ ਬੈਠ ਜਾਂਦੀਆਂ ਨੇ, ਉੱਥੇ ਹੀ ਇਸ ਕੁੜੀ ਦੇ ਵੱਲੋਂ ਹਿੰਮਤ ਦਿਖਾਈ ਗਈ ਹੈ ਤੇ ਇਸ ਭੂੰਡ ਆਸ਼ਿਕ ਨੂੰ ਜਿਹੜਾ ਹੈ ਸਬਕ ਸਿਖਾਇਆ ਗਿਆ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.